ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਅੱਜ ਮੈਂ ਇੱਕ ਗੱਲ ਕਰਨ ਲੱਗਾ ਕਿ ਆਪਾਂ ਜਿਹੜਾ ਪੰਜਾਬ ਦੇ ਵਿੱਚ ਬਦਲਾਵ ਲੈ ਆਏ ਆ, ਇਹ ਬਦਲਾਵ ਦਾ ਜੋ ਰਿਜ਼ਲਟ ਪੰਜਾਬ ਦੇ ਵਿੱਚ ਆ ਰਿਹਾ, ਤੁਹਾਨੂੰ ਸਾਰਿਆਂ ਨੂੰ ਬੜਾ ਚੰਗੀ ਤਰ੍ਹਾਂ ਪਤਾ ਹੈ। ਵੇਖੋ, ਮੈਂ ਗੱਲ ਕਰਨ ਜਾ ਰਿਹਾ ਉਹ ਭਾਨੇ ਸਿੱਧੂ ਦੀ, ਲੱਖੇ ਸਿਧਾਣੇ ਉਹਨਾਂ ਦੀ। ਭਾਵੇਂ ਸਾਡੇ ਉਹਨਾਂ ਨਾਲ ਲੱਖ ਮਤਭੇਦ ਰਹੇ ਆ, ਹੈਗੇ ਆ, ਅਸੀਂ ਉਸ ਦਿਨ ਦਾ ਅਜੇ ਤੱਕ ਇਸ ਕਰਕੇ ਨਹੀਂ ਸੀਗੇ ਬੋਲੇ ਕਿਉਂਕਿ ਉਹ ਵੀ ਜਦੋਂ ਕਿਤੇ ਕੋਈ ਇਮੀਗ੍ਰੇਸ਼ਨ ਦੇ ਆਫਿਸ ਦੇ ਵਿੱਚ ਜਾਂਦੇ ਤੇ ਜਦੋਂ ਉੱਥੇ ਸਾਡੀਆਂ ਕੋਈ ਧੀਆਂ ਭੈਣਾਂ ਉਹਨਾਂ ਨੂੰ ਕੋਈ ਗੱਲ ਕਰਦੀਆਂ ਸੀ ਤੇ ਉਹ ਵੀ ਉਹਨਾਂ ਨੂੰ ਮਾੜਾ ਬੋਲਦੇ ਸੀਗੇ। ਫਿਰ ਸਾਨੂੰ ਇਹ ਗੱਲਾਂ ਨਹੀਂ ਸੀ ਚੰਗੀਆਂ ਲੱਗਦੀਆਂ। ਔਰ ਉਸ ਤੋਂ ਬਾਅਦ ਇਹਨੇ ਭਾਨੇ ਨੇ ਸਾਡੇ ਕਈ ਜਥੇਦਾਰਾਂ ਦੇ ਖਿਲਾਫ ਵੀ ਬੋਲਿਆ, ਮਾੜੀ ਚੰਗੀ ਸ਼ਬਦਾਵਲੀ ਵਰਤੀ, ਉਹਨਾਂ ਗੱਲਾਂ ਦਾ ਵੀ ਸਾਡੇ ਮਨ 'ਚ ਗੁੱਸਾ ਸੀਗਾ। ਚਲੋ ਜੋ ਵੀ ਹੋਇਆ, ਚਾਰ ਪੰਜ ਪਰਚੇ ਲਗਾਤਾਰ ਉਹਦੇ ਤੇ ਹੋਏ, ਸਾਨੂੰ ਮਹਿਸੂਸ ਜ਼ਰੂਰ ਹੋਇਆ ਕਿ ਨਹੀਂ ਯਾਰ, ਭਾਵੇਂ ਇਹ ਇੱਦਾਂ ਨਹੀਂ ਹੋਣਾ ਚਾਹੀਦਾ ਕਿਸੇ ਤੇ ਚੈਨੀ ਚੋਰੀ ਦਾ ਪਰਚਾ, ਤਿੰਨ ਸੌ ਸੱਤ ਦਾ ਪਰਚਾ। ਚਲੋ ਠੀਕ ਹੈ, ਸਰਕਾਰ ਆ, ਸਰਕਾਰ ਜੋ ਮਰਜ਼ੀ ਕਰਾ ਸਕਦੀ ਆ। ਭਗਵੰਤ ਮਾਨ ਚੀਫ ਮਿਨਿਸਟਰ ਆ, ਉਹ ਤੇ ਬੰਦੇ ਨੂੰ ਮਰਾ ਵੀ ਸਕਦਾ, ਜੋ ਮਰਜ਼ੀ ਕਰਾ ਸਕਦਾ, ਇਹ ਕੋਈ ਵੱਡੀ ਗੱਲ ਨਹੀਂ ਸਰਕਾਰਾਂ ਅੱਗੇ ਹੁੰਦੀ। ਸੋ ਇਸ ਕਰਕੇ ਅੱਜ ਬੜਾ ਮਨ ਨੂੰ ਦੁੱਖ ਹੋਇਆ ਕਿ ਜਦੋਂ ਧੀਆਂ ਭੈਣਾਂ ਤੇ ਪਰਚੇ ਝੂਠੇ ਦਿੱਤੇ ਜਾਣ। ਅੱਜ ਉਹਦੀਆਂ ਦੋ ਭੈਣਾਂ ਤੇ ਤਿੰਨ ਸੌ ਸੱਤ ਦਾ ਪਰਚਾ ਦੇ ਦਿੱਤਾ ਗਿਆ, ਲੱਖੇ ਦੇ ਪਰਚਾ ਦੇ ਦਿੱਤਾ ਗਿਆ। ਠੀਕ ਆ, ਉਹ ਸੱਜਣ ਆ, ਸੱਜਣ ਨੇ ਸੱਜਣ, ਅਸੀਂ ਵੀ ਆਪਦੇ ਸੱਜਣਾਂ ਦੀ ਮਦਦ ਲਈ ਤਤਪਰ ਤਿਆਰ ਰਹਿੰਦੇ ਆ। ਸੱਜਣਾਂ ਦੇ ਮਗਰ ਜਾਣਾ ਪੈਂਦਾ। ਉਹ ਗਿਆ, ਚਲੋ ਉਹਦੇ ਤੇ ਵੀ ਪਰਚਾ ਦਿੱਤਾ। ਹੋਰ ਵੀ ਮੇਰੇ ਹਿਸਾਬ ਨਾਲ ਸਤਾਰਾਂ ਬੰਦਿਆਂ ਤੇ ਬਾਈ ਨੇਮ ਐਫ ਆਈ ਆਰ ਆ ਤੇ ਇੱਕ ਦੋ ਜਿਹੜੇ ਅਨਨੋਨ ਪਾ ਦਿੱਤੇ। ਤੇ ਮੈਂ ਵਧਾਈ ਦੇਣਾ ਇਸ ਸਰਕਾਰ ਨੂੰ ਕਿ ਬਹੁਤ ਵੱਡਾ ਤੁਸੀਂ ਜਿਹੜਾ ਇਹ ਮਾਰਕਾ ਮਾਰਿਆ ਔਰ ਤੁਹਾਨੂੰ ਸ਼ਾਬਾਸ਼ ਆ। ਲੋਕਾਂ ਦੀਆਂ ਧੀਆਂ ਭੈਣਾਂ ਤੇ ਨਜਾਇਜ਼ ਪਰਚੇ ਦੇਣ ਦੀ ਮੈਂ ਤੁਹਾਨੂੰ ਸ਼ਾਬਾਸ਼ ਦੇਣਾ। ਮਾਨ ਸਾਹਿਬ, ਤੁਸੀਂ ਵਧੀਆ ਕੰਮ ਕੀਤਾ ਹੈ। ਰਾਤ ਨੂੰ ਸੋਚਿਓ ਦੋ ਪੈਗ ਲਾ ਕੇ ਕਿ ਕੀ ਤੁਸੀਂ ਕਰਤਾ, ਕੀ ਉਹਨਾਂ ਕੁੜੀਆਂ ਦਾ ਕਸੂਰ ਆ ਬਈ? ਉਹ ਕਦੇ ਉਹ ਆਪਦੇ ਭਰਾ ਨੂੰ ਕਹਿੰਦੀਆਂ ਹੋਣਗੀਆਂ ਕਿ ਤੂੰ ਆਹ ਕੁਝ ਕਰ? ਠੀਕ ਹੈ, ਮੈਂ ਵੀ ਆਪਦੇ ਘਰ ਦੇ ਵਿੱਚੋਂ ਨਿਕਲਦਾ, ਮੇਰੀਆਂ ਭੈਣਾਂ ਨੂੰ ਪਤਾ ਨਹੀਂ ਇਹ ਕੀ ਕਰਕੇ ਆਉਂਦਾ, ਕੀ ਨਹੀਂ ਕਰਦਾ। ਮੇਰੀ ਮਾਤਾ ਨੂੰ ਨਹੀਂ ਪਤਾ, ਮੇਰੀ ਘਰ ਵਾਲੀ ਨੂੰ ਨਹੀਂ ਪਤਾ, ਉਹਨਾਂ ਦਾ ਕੀ ਕਸੂਰ ਆ? ਲੜਾਈ ਬੰਦਿਆਂ ਨਾਲ ਲੜੋ, ਲੜਾਈ ਬੰਦਿਆਂ ਦੀ ਆ ਤਾਂ ਬੰਦਿਆਂ ਨਾਲ ਲੜੋ, ਬੰਦਿਆਂ ਵਾਂਗੂ ਲੜੋ। ਚੈਨੀ ਚੋਰੀ ਦਾ ਪਰਚਾ, ਤਿੰਨ ਸੌ ਸੱਤ ਦਾ ਪਰਚਾ, ਦੱਸੋ ਸੀਐਮ ਸਾਹਿਬ, ਇਹ ਗੱਲਾਂ ਕੋਈ ਸ਼ੋਭਾ ਦਿੰਦੀਆਂ? ਔਰ ਜਿਹੜੇ ਪੁਲਿਸ ਅਫਸਰ ਇਹ ਪਰਚੇ ਦੇ ਰਹੇ ਆ, ਇਹ ਉਹਨਾਂ ਨੂੰ ਕਦੇ ਸ਼ੋਭਾ ਦਿੰਦੀ ਆ ਕਿ ਇਹ ਕੀ ਕਰ ਰਹੇ ਆ? ਯਾਰ, ਇੰਨੀ ਹਨੇਰਗਰਦੀ ਪੰਜਾਬ ਦੇ ਵਿੱਚ, ਅਸੀਂ ਤੇ ਬੋਲਦੇ ਨਹੀਂ, ਸਾਨੂੰ ਤੇ ਲੋਕਾਂ ਨੇ ਜਿਤਾਇਆ ਨਹੀਂ, ਅਸੀਂ ਤੇ ਲੋਕਾਂ ਦੇ ਗੱਲਾਂ ਚ ਆਉਂਦੇ ਨਹੀਂ, ਪਰ ਜਦੋਂ ਕਿਤੇ ਧੀ ਭੈਣ ਦੀ ਗੱਲ ਆ ਜੇ, ਵੈਰੀ ਦੁਸ਼ਮਣ ਦੀ ਵੀ ਧੀ ਭੈਣ ਜਿਹੜੀ ਆ ਉਹ ਸਾਡੀ ਧੀ ਭੈਣ ਆ। ਸੋ ਇਸ ਕਰਕੇ ਮਾਨ ਸਾਹਿਬ, ਇਸ ਗੱਲ ਨੂੰ ਵਿਚਾਰੋ, ਵਾਚੋ, ਇੱਥੋਂ ਤੱਕ ਨਾ ਇਸ ਗੱਲ ਨੂੰ ਲੈ ਜਿਓ। ਵੇਖੋ ਕਿੱਥੇ ਉਹ ਸੰਗਰੂਰ 'ਚ ਬੈਠੇ ਆ ਤਾਂ ਅਸੀਂ ਅੰਮ੍ਰਿਤਸਰ 'ਚ ਬੈਠੇ ਆ। ਸਾਡੇ ਮਨ ਨੂੰ ਇੱਥੇ ਬੈਠਿਆ ਦੁੱਖ ਹੋਇਆ, ਜੇ ਤਲਬੀਰ ਸਿੰਘ ਦੇ ਮਨ ਨੂੰ ਦੁੱਖ ਹੋਇਆ, ਇਦਾਂ ਹੋਰ ਵੀ ਕਈ ਬੰਦਿਆਂ ਦੇ ਮਨ ਨੂੰ ਦੁੱਖ ਹੋਇਆ। ਕਦੇ ਪੰਜਾਬ ਨੂੰ ਇਹੋ ਜਿਹੇ ਨਜਾਇਜ਼ ਪਰਚੇ ਦੇ ਦੇ ਕੇ, ਨਜਾਇਜ਼ ਨੌਜਵਾਨੀ ਨੂੰ ਤੰਗ ਕਰ ਕਰਕੇ ਕਿਤੇ ਪੰਜਾਬ ਨੂੰ ਪੁਰਾਣੇ ਦੌਰ ਦੇ ਵਿੱਚ ਨਾ ਫੇਰ ਲੈ ਆਇਓ ਕਿ ਧਾਤੋਂ ਵੀ ਜਿਹੜਾ ਕੰਟਰੋਲ ਕਰਨਾ ਔਖਾ ਹੋ ਜੇ। ਇਹ ਕਦੇ ਭੁਲੇਖੇ 'ਚ ਨਾ ਰਿਓ, ਤੁਸੀਂ ਬਹੁਤ ਵੱਡੀ ਜਿਹੜੀ ਗਲਤੀ ਕਰ ਰਹੇ ਹੋ। ਔਰ ਇਤਿਹਾਸ 'ਚ ਪਹਿਲੀ ਵਾਰ ਆ ਕਿ ਦਿੱਲੀ ਵਾਲਿਆਂ ਦੇ ਇਸ਼ਾਰਿਆਂ ਤੇ ਹੁਣ ਸਾਡੀਆਂ ਧੀਆਂ ਤੇ ਭੈਣਾਂ ਦੇ ਪਰਚੇ ਹੋਣ ਲੱਗ ਪਏ। ਔਰ ਮੈਂ ਇਹਦੀ ਨਿਖੇਧੀ ਕਰਦਾ ਔਰ ਮੈਂ ਉਹਨਾਂ ਵੀ ਵੀਰਾਂ ਨੂੰ ਇਹ ਗੱਲ ਕਹਿਣਾ, ਲੱਖੇ ਨੂੰ ਤੇ ਭਾਨੇ ਨੂੰ, ਵੇਖੋ ਸਾਡੇ ਤੁਹਾਡੇ ਨਾਲ ਮਤਭੇਦ ਆ ਰਹੇ ਆ, ਪਰ ਯਾਰ ਜਿੱਥੇ ਧੀਆਂ ਭੈਣਾਂ ਦੀ ਗੱਲ ਆ ਗਈ ਨਾ, ਉੱਥੇ ਅਸੀਂ ਤੁਹਾਡੇ ਨਾਲ ਜੀ। ਮੈਂ ਅੱਜ ਆਪਣੀ ਪਾਰਟੀ ਨਾਲ ਵੀ ਗੱਲ ਕਰਾਂਗਾ। ਮੈਨੂੰ ਮੈਂ ਆ ਜਿਹੜੀ ਵੀਡੀਓ ਪਾ ਰਿਹਾ, ਮੈਂ ਕਿਸੇ ਦੀ ਸਲਾਹ ਲੈ ਕੇ ਨਹੀਂ ਪਾ ਰਿਹਾ, ਮੇਰੇ ਮਨ ਨੂੰ ਜੋ ਲੱਗਾ ਮੈਂ ਉਹ ਗੱਲ ਸਾਂਝੀ ਕਰ ਰਿਹਾ। ਔਰ ਮੈਂ ਪਾਰਟੀ ਨਾਲ ਵੀ ਸਲਾਹ ਕਰਾਂਗਾ, ਜੋ ਤੁਸੀਂ ਫੈਸਲਾ ਲਓਗੇ ਅਸੀਂ ਤੁਹਾਡੇ ਨਾਲ ਆ ਔਰ ਟਿਕਾ ਕੇ ਤੁਹਾਡੇ ਨਾਲ ਰਵਾਂਗੇ। ਠੀਕ ਹੈ, ਅਸੀਂ ਸਰਕਾਰ ਦੇ ਕਿਸੇ ਮਸਲੇ ਦੇ ਵਿੱਚ ਨਹੀਂ ਸੀ ਆਉਂਦੇ, ਅਸੀਂ ਆਪਦਾ ਚੁੱਪ ਕਰਕੇ ਆਪਦਾ ਕੰਮ ਕਰੀ ਜਾਂਦੇ ਹਾਂ, ਪਰ ਸਰਕਾਰ ਨੇ ਸਾਨੂੰ ਹੀ ਨਹੀਂ ਸਾਰੇ ਪੰਜਾਬ ਨੂੰ ਮੈਨੂੰ ਲੱਗਦਾ ਕਿ ਮਜਬੂਰ ਕਰ ਦਿੱਤਾ ਕਿ ਸਾਨੂੰ ਸਾਰਿਆਂ ਨੂੰ ਹੁਣ ਇਕਮੁੱਠ ਹੋਣਾ ਪੈਣਾ। ਮੈਂ ਆਪਦੇ ਸਾਰੇ ਕਿਸਾਨ ਜਥੇਬੰਦੀ ਵਾਲੇ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਵੇਖੋ ਤੁਹਾਡੇ ਕੋਲ ਵੀ ਚਾਰ ਭੈਣ ਭਰਾ ਵੱਡੀ ਗਿਣਤੀ ਦੇ ਵਿੱਚ ਹੁੰਦੇ ਆ ਔਰ ਉਹਨਾਂ ਦਾ ਡਟ ਕੇ ਸਾਥ ਦਿਓ। ਪਹਿਲਾਂ ਵੀ ਵੈਸੇ ਉਹਨਾਂ ਦੀ ਕਿਸਾਨ ਜਥੇਬੰਦੀਆਂ ਨੇ ਮਦਦ ਕੀਤੀ ਆ, ਔਰ ਜੇ ਪਰਚਾ ਦੇਣਾ ਹੀ ਸੀਗਾ ਤੇ ਫਿਰ ਕਿਸੇ ਕਿਸਾਨ ਜਥੇਬੰਦੀ ਦੇ ਲੀਡਰਾਂ ਤੇ ਵੀ ਦੇ ਦੇਣਾ ਸੀ, ਨਾਲੇ ਪਤਾ ਲੱਗ ਜਾਂਦਾ। ਹੁਣ ਉਹਨਾਂ ਦੇ ਪਰਚਾ ਦੇ ਕੇ ਮਤ ਸੋਚਿਓ ਕਿ ਉਹਨਾਂ ਦੇ ਨਾਲ ਲੋਕ ਨਹੀਂ ਹੈਗੇ। ਜਿੱਥੇ ਧੀ ਭੈਣ ਦੀ ਗੱਲ ਆ ਜੇ, ਧੀ ਭੈਣ ਦੀ, ਉੱਥੇ ਹਰ ਜਗ੍ਹਾ ਲੋਕ ਜਿਹੜੇ ਉਹ ਚਟਾਨ ਵਾਂਗ ਉਹਨਾਂ ਨਾਲ ਖੜਨਗੇ ਔਰ ਅਸੀਂ ਵੀ ਖੜਾਂਗੇ। ਔਰ ਮਾਨ ਸਾਹਿਬ, ਮੈਂ ਅਖੀਰ ਵਿੱਚ ਤੁਹਾਨੂੰ ਕਹਿਣਾ, ਵਿਚਾਰੋ ਇਹੋ ਜਿਹੀ ਗੰਦੀ ਰਾਜਨੀਤੀ, ਇਹੋ ਜਿਹੇ ਕੰਡੇ ਨਾ ਬੀਜੀ ਜਾਓ। ਤੁਸੀਂ ਅੱਗੇ ਬੜਾ ਕੁਝ ਬੀਜ ਲਿਆ ਪੰਜਾਬ ਦੇ ਵਿੱਚ, ਬੜੇ ਚੀਫ ਮਿਨਿਸਟਰ ਰਹੇ, ਪਰ ਆਹ ਹਾਲਾਤ ਕਦੀ ਪੰਜਾਬ ਦੇ ਨਹੀਂ ਰਹੇ। ਓਏ ਵਾਕਿਆ ਹੀ ਬਦਲਾਅ ਇਹੋ ਜਿਹਾ ਆਇਆ ਜਿਹਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ। ਸੋ ਇਸ ਕਰਕੇ ਇਹਨੂੰ ਵਾਚੋ, ਐਵੇਂ ਨਜਾਇਜ਼ ਨਾ ਕਰੋ ਔਰ ਜੋ ਵੀ ਉਹ ਪਰਿਵਾਰ ਫੈਸਲਾ ਲੈਣਗੇ ਅਸੀਂ ਉਹਨਾਂ ਨਾਲ ਚਟਾਨ ਵਾਂਗ ਖੜਾਂਗੇ। ਸਾਨੂੰ ਜਿੱਥੋਂ ਤੱਕ ਵੀ ਜਾਣਾ ਪਿਆ ਅਸੀਂ ਉਹਨਾਂ ਦੇ ਨਾਲ ਖੜਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।